ਆਪਾਂ ਪਿੰਡਾਂ ਦੇ ਰਹਿਣ ਵਾਲੇ ਲੋਕ ਹਾਂ, ਸਵੇਰੇ ਸ਼ਾਮੀ ਖੇਤਾਂ ਵੱਲ ਜਾਈਦਾ ਔਰ ਖੇਤਾਂ ਵਿੱਚ ਦਰਖਤਾਂ ਦੇ ਉੱਤੇ ਆਮ ਤੌਰ ਤੇ ਪੰਛੀਆਂ ਨੇ ਆਲ੍ਹਣੇ ਪਾਏ ਹੁੰਦੇ ਨੇ। ਜਦੋਂ ਕਿਸੇ ਆਲ੍ਹਣੇ ਦੇ ਵਿੱਚ ਕਿਸੇ ਪੰਛੀ ਦੇ ਬੋਟ ਦੇ ਖੰਭ ਨਿਕਲਦੇ ਨੇ, ਉਹ ਦੂਜੇ ਪੰਛੀਆਂ ਵਾਂਗੂ ਉਡਾਰੀ ਮਾਰਨਾ ਚਾਹੁੰਦਾ ਹੁੰਦਾ, ਇੱਕ ਟਹਿਣੀ ਤੋਂ ਦੂਜੀ ਤੇ, ਦੂਜੀ ਤੋਂ ਤੀਜੀ ਤੇ। ਇਹੀ ਇਨਸਾਨੀ ਫਿਤਰਤ ਹੈ, ਸੁਭਾਅ ਇਨਸਾਨ ਦਾ। ਜਦੋਂ ਕੋਈ ਗੱਭਰੂ ਸਤਾਰ੍ਹਵੇਂ ਅਠਾਰ੍ਹਵੇਂ ਪੈਰ ਧਰਦਾ, ਉਦੋਂ ਉਹਦਾ ਜੀ ਅੰਦਰ ਨਹੀਂ ਲੱਗਦਾ ਹੁੰਦਾ, ਉਹ ਦਰਾਂ ਜਾ ਕੇ ਖੜਦਾ ਹੁੰਦਾ। ਉੱਥੋਂ ਦੀ ਕੌਣ ਲੰਘਦਾ, ਕੌਣ ਆਉਂਦਾ, ਕੌਣ ਜਾਂਦਾ, ਇਸ ਗੱਲ ਤਾਂ ਸ਼ਾਇਦ ਕੋਈ ਬਹੁਤਾ ਮਤਲਬ ਨਹੀਂ ਹੁੰਦਾ। ਹਾਂ, ਜੀ ਨਹੀਂ ਅੰਦਰ ਲੱਗਦਾ ਹੁੰਦਾ। ਇਵੇਂ ਜਿਵੇਂ ਜਦੋਂ ਇੱਕ ਗੱਭਰੂ ਨੂੰ ਉਹਦੇ ਹਾਣਦਿਆਂ ਨੇ ਪੰਜ ਚਾਰ ਦਿਨ ਉੱਥੇ ਖੜੇ ਨੂੰ ਦੇਖਿਆ, ਉਹ ਸਮਝ ਗਏ ਵੀ ਪੰਛੀ ਉਡਾਰੀ ਮਾਰਨ ਦੀ ਤਾਕਤ ਹੈ, ਸਿਰਫ ਪਰ ਤੋੜ ਰਿਹਾ, ਸਹਾਰਾ ਚਾਹੁੰਦਾ ਜਾਂ ਕਿਸੇ ਰਹਿਬਰ ਨੂੰ ਭਾਲਦਾ। ਪਤਾ ਨਹੀਂ ਕੀ ਕੰਨ 'ਚ ਫੂਕ ਮਾਰ ਕੇ ਜਾਂਦੇ ਹੋਏ। ਮੁੜ ਕੇ ਉਹ ਸ਼ਹਿਰ ਜਾਣ ਵਾਸਤੇ ਉਤਾਵਲਾ ਹੋ ਗਿਆ। ਬੜੇ ਬਹਾਨੇ ਕੱਢਦਾ, ਬੜੀਆਂ ਸਕੀਮਾਂ ਬਣਾਉਂਦਾ, ਪਰ ਕੋਈ ਸਕੀਮ ਸਿਰੇ ਨਾ ਚੜੀ। ਇੱਕ ਦਿਨ ਉਹਨੇ ਦੇਖਿਆ ਵੀ ਬਾਈ ਜੀ ਘਰ ਨਹੀਂ, ਕੱਲੀ ਭਰਜਾਈ ਹੈ। ਭਰਜਾਈ ਦੇ ਗਲ ਪੈ ਗਿਆ, ਕਹਿੰਦਾ ਪੈਸੇ ਕੱਢ, ਮੈਂ ਸ਼ਹਿਰੋਂ ਸੌਦਾ ਪੱਤਾ ਲੈ ਕੇ ਆਵਾਂ। ਉਹ ਆਂਹਦੀ ਇਹ ਕੰਮ ਤੇਰੇ ਬਾਈ ਦਾ ਹੈ, ਆਪੇ ਕਰ ਲੂਗਾ, ਤੂੰ ਖੇਤ ਵੱਲ ਚੱਕਰ ਮਾਰਿਆ, ਉੱਥੇ ਮੁੰਡੇ ਕੌਡੀ ਕੁੱਡੀ ਖੇਡਦੇ ਹੋਣਗੇ, ਜਾ ਕੇ ਤੂੰ ਵੀ ਖੇਡਿਆ। ਇੰਨੀ ਗੱਲ ਸੁਣ ਕੇ ਭਰਜਾਈ ਨਾਲ ਗੁੱਸੇ ਹੋ ਗਿਆ, ਕਹਿੰਦਾ ਲੈ ਕੌਡੀ ਖੇਡਿਆ, ਕੌਡੀ ਖੇਡਿਆ, ਤੂੰ ਤਾਂ ਮੈਨੂੰ ਗੱਭਰੂ ਹੀ ਨਹੀਂ ਹੋਣ ਦਿੰਦੀ। ਉਹ ਕਹਿੰਦੀ ਫਿੱਟੇ ਮੂੰਹ, ਮੈਂ ਤੇਰੇ ਗੱਭਰੂ ਹੋਣ 'ਚ ਕੀ ਬ੍ਰੇਕਾਂ ਲਾਈਆਂ ਹੋਈਆਂ ਨੇ? ਕੌਣ ਕਿਸੇ ਨੂੰ ਰੋਕਦਾ ਹੁੰਦਾ ਔਰ ਕੌਣ ਕਿਸੇ ਨੂੰ ਰੋਕ ਸਕਦਾ? ਕੋਈ ਤਾਂ ਗੱਭਰੂ। ਕਹਿੰਦਾ ਨਹੀਂ, ਮੇਰਾ ਮਤਲਬ ਤਾਂ ਇਹ ਹੈ, ਜੇ ਤੂੰ ਮੈਨੂੰ ਕੋਈ ਚੱਜ ਦਾ ਕੰਮ ਕਹੇ ਉਹ ਮੈਂ ਕਰਕੇ ਵਿਖਾਵਾਂ, ਜੇ ਕੋਈ ਜ਼ਿੰਮੇਵਾਰੀ ਸੌਂਪੇ ਉਹ ਭੁਗਤਾ ਕੇ ਦਿਖਾਵਾਂ, ਤਾਂ ਹੀ ਲੋਕ ਆਪਸ 'ਚ ਗੱਲਾਂ ਕਰਨਗੇ ਵੀ ਉਹਨਾਂ ਦਾ ਮੁੰਡਾ ਗੱਭਰੂ ਹੋ ਗਿਆ, ਜਵਾਨ ਹੋ ਗਿਆ, ਜ਼ਿੰਮੇਵਾਰ ਹੋ ਗਿਆ, ਮੰਗਣੇ ਤੇ ਵਿਆਹੁਣ ਦੇ ਕਾਬਲ ਹੋ ਗਿਆ, ਤਦੇ ਜਾ ਕੇ ਮੇਰੇ ਮੰਗਣੇ ਵਿਆਹ ਦੀ ਗੱਲ ਚੱਲੂਗੀ। ਤੂੰ ਤਾਂ ਸਵੇਰੇ ਉੱਠ ਕੇ ਗੱਲ ਨਹੀਂ ਹੈ, ਜਾਂ ਖੇਤ ਵੱਲ ਚੱਕਰ ਮਾਰਿਆ, ਜਾਂ ਕੌਡੀ ਖੇਡਿਆ, ਜਾਂ ਕੌਡੀ ਖੇਡਿਆ, ਜਾਂ ਖੇਤ ਵੱਲ ਚੱਕਰ ਮਾਰਿਆ, ਇਹ ਵੀ ਕੋਈ ਕੰਮਾਂ ਚੋਂ ਕੰਮ ਹੈ? ਉਹ ਕਹਿੰਦੀ ਮੈਂ ਤਾਂ ਤੈਨੂੰ ਤਾਂ ਰੋਕਦੀ ਐ, ਤੂੰ ਸ਼ਹਿਰ ਕਦੇ ਇਕੱਲਾ ਗਿਆ ਨਹੀਂ, ਸ਼ਹਿਰ 'ਚ ਬੜਾ ਭੀੜ ਭੜੱਕਾ ਹੁੰਦਾ, ਥਾਂ ਥਾਂ ਜੇਬ ਕਤਰੇ ਤੁਰੇ ਫਿਰਦੇ ਹੁੰਦੇ ਨੇ, ਕਿਤੇ ਜੇਬ ਕਟਾ ਕੇ ਬਹਿ ਜਾਏਗਾ, ਆਪ ਹੋਟਲ ਜਾਵੇਂਗਾ, ਪੈਸੇ ਗਵਾਚ ਜਾਣਗੇ। ਜੇ ਤੈਂ ਸ਼ਹਿਰ ਜਾਣਾ ਹੀ ਹੈ ਤਾਂ ਕਿਸੇ ਦਿਨ ਆਪਣੇ ਬਾਈ ਜੀ ਨਾਲ ਜਾਏਂ। ਬਾਈ ਜੀ ਨਾਲ ਉਹ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਦੇ ਹਾਣ ਦਿਆਂ ਨੇ ਉਹਨੂੰ ਕੰਨ 'ਚ ਦੱਸਿਆ ਹੋਇਆ ਵੀ ਸ਼ਹਿਰ 'ਚ ਇਕੱਲੇ ਹੀ ਜਾਈਦਾ, ਉੱਥੇ ਬੜੀਆਂ ਵੰਨ ਸੁਵੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ। ਬਾਜ਼ਾਰ 'ਚ ਵੜੋ ਤਾਂ ਕੌਣ ਮਿਲਦਾ ਹੁੰਦਾ, ਕਾਲਜ ਮੂਹਰੇ ਖੜੋ ਕੌਣ ਮਿਲਦਾ ਹੁੰਦਾ, ਹਾਂ ਕਿਸੇ ਮੋੜ 'ਤੇ ਖੜ੍ਹ ਜਦੋਂ ਕੌਣ ਟੱਕਰਦਾ ਹੁੰਦਾ, ਭੁੱਲ ਭੁਲੇਖੇ ਥਾਣੇ ਮੂਹਰੇ ਜਾ ਖੜੋ ਫਿਰ ਕੀ ਮਿਲਦਾ ਹੁੰਦਾ ਹੈ। ਬੜਾ ਕੁਝ ਦੱਸਿਆ ਹੋਇਆ। ਲਓ ਜੀ, ਜਦੋਂ ਨਾ ਹੀ ਹਟਿਆ ਪੈਸੇ ਮੰਗਣ ਤੋਂ, ਭਰਜਾਈ ਨੂੰ ਆਇਆ ਗੁੱਸਾ, ਉਹਨੇ ਕੱਢ ਕੇ ਸੌ ਰੁਪਈਆ ਮੂੰਹ ਤੇ ਮਾਰਿਆ, ਕਹਿੰਦੀ ਜਾ ਚਲਿਆ ਜਾ। ਲੈ ਕੇ ਸੌ ਰੁਪਈਆ ਚਾਈਂ ਚਾਈਂ ਸ਼ਹਿਰ ਨੂੰ ਉੱਠ ਗਿਆ। ਆਥਣ ਵੇਲੇ ਨਿਆਈ ਵਾਲੇ ਖੇਤ ਚੋਂ ਭਰਜਾਈ ਸਾਗ ਤੋੜਨ ਵਾਸਤੇ ਗਈ। ਸਾਗ ਤੋੜਦੀ ਦੀ ਉਹਦੀ ਨਿਗਾਹ ਲਿੰਕ ਰੋਡ ਵੱਲ ਜਾ ਪਈ। ਦੂਰੋਂ ਇਕੱਲਾ ਹੀ ਤੁਰਿਆ ਆਉਂਦਾ ਦੇਖ ਕੇ ਪਛਾਣ ਗਈ ਵੀ ਹੈ ਤਾਂ ਸਾਡਾ ਹੀ ਭੌਂਦੂ, ਪਰ ਇਹ ਤੁਰਿਆ ਕਿਉਂ ਆਉਂਦਾ? ਘਰੋਂ ਤਾਂ ਪੈਸੇ ਲੈ ਕੇ ਗਿਆ ਸੀ। ਅੱਜ ਕੱਲ੍ਹ ਜਿਹਦੀ ਜੇਬ 'ਚ ਪੈਸੇ ਨੇ ਤੁਰਦਾ ਕਿੱਥੇ ਹੈ? ਗੱਡੀ, ਮੋਟਰ, ਟਾਂਗਾ, ਰਿਕਸ਼ਾ, ਸੌ ਸਵਾਰੀਆਂ ਨੇ। ਅੱਜ ਕੱਲ੍ਹ ਤਾਂ ਮਰੂਪੇ ਦੇ ਬੜੇ ਚੱਲਦੇ ਲੋਕ, ਫਿਰ ਭਰਜਾਈ ਨੇ ਸੋਚਿਆ ਸ਼ਾਇਦ ਪਿੰਡ ਦੀ ਕੋਈ ਰੇਹੜੀ, ਕੋਈ ਗੱਡਾ, ਕੋਈ ਟਰਾਲੀ, ਕੋਈ ਰੇਹੜਾ ਸ਼ਹਿਰ 'ਚ ਟੱਕਰ ਗਿਆ ਹੋਊਗਾ, ਸੌ ਰੁਪਈਏ ਦਾ ਸੌਦਾ ਖਰੀਦ ਕੇ ਉਹਦੇ ਵਿੱਚ ਰੱਖ ਦਿੱਤਾ ਹੋਣਾ, ਆਪ ਮੌਜ ਮੌਜ ਨਾਲ ਤੁਰਿਆ ਆਉਂਦਾ ਹੋਊਗਾ। ਪਰ ਦੋਸਤੋ, ਜ਼ਰਾ ਕੁ ਨੇੜੇ ਆਇਆ, ਲਟਕਿਆ ਜਿਹਾ ਮੂੰਹ ਦੇਖ ਕੇ ਭਰਜਾਈ ਸਮਝ ਗਈ ਵੀ ਇਹ ਮੌਜ ਵਾਲੀ ਚਾਲ ਨਹੀਂ ਹੈ, ਜ਼ਰੂਰ ਕੋਈ ਭਾਣਾ ਵਰਤਿਆ ਹੋਇਆ, ਕਿਸੇ ਸ਼ਹਿਰੀ ਦਾ ਹੱਥ ਫਿਰ ਗਿਆ ਇਹਦੇ ਸਿਰ ਤੇ। ਗੁੱਸਾ ਭਰਜਾਈ ਨੂੰ ਵੀ ਬੜਾ ਸੀ ਕਿਉਂਕਿ ਉਹਦੇ ਆਖੇ ਨਹੀਂ ਸੀ ਲੱਗਿਆ। ਉਹਨੇ ਸਾਗ ਸੂਗ ਵਿੱਚ ਹੀ ਛੱਡਿਆ, ਡੰਡੀ ਡੰਡੀ ਹੋ ਲਈ, ਉਹਦੇ ਆਉਣ ਤੋਂ ਪਹਿਲਾਂ ਘਰ ਜਾ ਪਹੁੰਚੀ। ਹੁਣ ਜਦੋਂ ਗੱਭਰੂ ਆਇਆ, ਨਾ ਉਹਨੂੰ ਬੈਠਣ ਦਿੱਤਾ, ਨਾ ਪਾਣੀ ਧਾਣੀ ਪੀਣ ਦਿੱਤਾ, ਮੁੜਕਾ ਤੱਕ ਨਹੀਂ ਪੂੰਝਣ ਦਿੱਤਾ। ਉਹ ਤੋਂ ਹਿਸਾਬ ਮੰਗਣ ਲੱਗ ਗਈ। ਕਹਿੰਦੀ ਤੂੰ ਸੌ ਰੁਪਈਆ ਲੈ ਕੇ ਗਿਆ ਸੀ, ਕਿਹੜੀ ਚੀਜ਼ ਕਿੱਥੋਂ ਕਿੰਨੇ ਦੀ ਆਈ ਹੈ, ਨਾਲੇ ਤਾਂ ਚੀਜ਼ ਦੇ ਦੇ, ਨਾਲੇ ਬਕਾਇਆ ਦੇ ਦੇ, ਮੈਂ ਤੇਰੇ ਬਾਈ ਜੀ ਨੂੰ ਹਿਸਾਬ ਦੇਣਾ। ਦੋਸਤੋ, ਭਰਜਾਈ ਸਿਆਣੀ ਹੈ, ਚਲਾਕ ਹੈ, ਚੁਸਤ ਹੈ, ਪੜ੍ਹੀ ਲਿਖੀ ਹੈ, ਉਹ ਸੌ ਰੁਪਈਏ ਦਾ ਹਿਸਾਬ ਮੰਗਦੀ ਹੈ। ਉਹ ਵਿਚਾਰਾ ਮੇਰੇ ਵਰਗਾ ਲੱਲੂ ਪ੍ਰਸਾਦ, ਉਹ ਪਹਿਲੀ ਵਾਰੀ ਸ਼ਹਿਰ ਗਿਆ ਸੀਗਾ, ਉਹ ਖਿੱਚ ਧੂਹ ਕੇ ਹਿਸਾਬ ਪੂਰਾ ਕਰਦਾ। ਜ਼ਰਾ ਗੌਰ ਨਾਲ ਸੁਣਨਾ। ਇੱਕ
ਸ਼ਹਿਰ ਗਿਆ ਸੈਂ ਦਿਓਰਾ ਘਰ ਦਾ ਬਣ ਕੇ ਮੋਰੀ ਤੂੰ, ਸ਼ਹਿਰ ਗਿਆ ਸੈਂ ਦਿਓਰਾ ਘਰ ਦਾ ਬਣ ਕੇ ਮੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਤੂੰ। ਸ਼ਹਿਰ ਗਿਆ ਸੈਂ ਦਿਓਰਾ ਘਰ ਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਤੂੰ। ਖਾਲੀ ਕਾਹਤੋਂ ਆ ਗਿਆ ਪੀਪਾ ਦੱਸ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਪੀਪਾ ਦੱਸ ਮੈਨੂੰ ਵੇ। ਸੌ Da Note ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, ਸੌ Da Note ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਖਾਲੀ ਕਾਹਤੋਂ ਆ ਗਿਆ ਪੀਪਾ ਦੱਸ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਪੀਪਾ ਦੱਸ ਮੈਨੂੰ ਵੇ। ਸੌ Da Note ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, ਸੌ Da Note ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ, ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ, ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਇੱਕ ਕੁੜੀ, ਇੱਕ ਕੁੜੀ,
ਕੀ
ਇੱਕ ਕੁੜੀ
ਕੀ ਕੁੱਕੜੀ?
ਨਹੀਂ,
ਹਾਂ।
ਕੁੜੀ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਦਹੀਂ ਭਲੇ ਕੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ, ਦਹੀਂ ਭਲੇ ਕੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ।
ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ। ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ। ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ, ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ ਮੈਂ
ਆ ਕੀ ਹਿੱਲੀ ਜਾਂਦਾ?
ਮੈਂ ਕੂਹਣੀ ਜਿਹੀ, ਮੈਂ ਕੂਹਣੀ ਜਿਹੀ ਮਾਰੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਭਾਬੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ, ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ। ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ ਦਸ ਰੁਪਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ ਦਸ ਰੁਪਈਏ ਵੇ। ਤੂੰ ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ, ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ। ਜੇ ਸੌ ਚੋਂ ਦਸ ਕੱਢੀਏ ਪੂਰੇ ਬਚਦੇ ਨੱਬੇ ਵੇ, ਜੇ ਸੌ ਚੋਂ ਦਸ ਕੱਢੀਏ ਪੂਰੇ ਬਚਦੇ ਨੱਬੇ ਵੇ।
ਮੈਂ ਉਹਨੂੰ ਕਹਿ ਬੈਠਾ, ਕਹਿ ਬੈਠਾ,
ਕੀ ਕਹਿ ਬੈਠਾ? ਕੀ
ਕਹਿ ਬੈਠਾ,
ਉਹ ਕੀ?
ਮੈਂ ਉਹਨੂੰ ਕਹਿ ਬੈਠਾ ਆ ਕੋਈ ਸੇਵਾ ਕਰੀਏ ਨੀ।
ਸੇਵਾ ਨਾ ਸੇਵਾ ਬੱਸ ਵਿੱਚ ਕਰਨੀ ਸੀ।
ਹੋਰ ਕਿੱਥੇ ਜਾਂਦਾ ਫਿਰ ਮੈਂ? ਮੈਂ ਉਹਨੂੰ ਕਹਿ ਬੈਠਾ ਆ ਕੋਈ ਸੇਵਾ ਕਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਅੱਖ ਬਚਾ ਕੇ, ਅੱਖ ਬਚਾ ਕੇ ਹੋਟਲ ਵਿੱਚ, ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਲੇ ਸੀ। ਅੱਖ ਬਚਾ ਕੇ ਹੋਟਲ ਵਿੱਚ ਜਾ ਬੈਠੇ ਓਲੇ ਸੀ। ਭਾਬੀ ਵੀਹਾਂ ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ। ਵੀਹਾਂ ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ।
ਚੁੱਪ ਕਾਸ ਤੋਂ ਹੋ ਗਏ ਦੱਬੀ ਚੱਲ ਕਹਾਣੀ ਤੂੰ, ਚੁੱਪ ਕਾਸ ਤੋਂ ਹੋ ਗਏ ਦੱਬੀ ਚੱਲ ਕਹਾਣੀ ਤੂੰ। ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ, ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ। ਮੈਂ ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ, ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ। ਬਾਕੀ ਬਚਦੇ ਸੱਤਰ ਕਿਹੜੇ ਖਾਤੇ ਪਾਵੇਂਗਾ, ਬਾਕੀ ਬਚਦੇ ਸੱਤਰ ਕਿਹੜੇ ਖਾਤੇ ਪਾਵੇਂਗਾ।
ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ,
ਉਹਨੇ ਕੀਤਾ
ਜੋ ਕੁਝ ਕੀਤਾ ਉਹਨੇ ਕੀਤਾ। ਤਾਂ ਰੱਬ ਦੀ ਮੈਂ ਤਾਂ ਕੁਝ ਵੀ ਨਹੀਂ ਕੀਤਾ ਹੈਗਾ। ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। ਤੀਹ ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਤੀਹ ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਬਾਕੀ ਕੱਲ ਗਣਾ ਦੂੰ ਐਵੇਂ ਕਿਉਂ ਘਬਰਾਉਣੀ ਏ। ਬਾਕੀ ਕੱਲ ਗਣਾ ਦੂੰ ਐਵੇਂ ਕਿਉਂ ਘਬਰਾਉਣੀ ਏ। ਜਾਣ ਵੀ ਦੇ ਹੁਣ ਭਾਬੀ ਕਾਹਤੋਂ ਰੌਲਾ ਪਾਉਣੀ ਏ। ਜਾਣ ਵੀ ਦੇ ਹੁਣ ਭਾਬੀ ਜੀ ਕਾਹਤੋਂ ਰੌਲਾ ਪਾਉਣੀ ਏ।
ਅੱਜ ਵਾਲਾ ਕੰਮ ਕੱਲ੍ਹ ਤੇ ਨਹੀਂ ਉਹ ਛੱਡਣਾ ਚਾਹੀਦਾ, ਅੱਜ ਵਾਲਾ ਕੰਮ ਕੱਲ੍ਹ ਤੇ ਨਹੀਂ ਉਹ ਛੱਡਣਾ ਚਾਹੀਦਾ। ਤੁਰ ਤੋਂ ਫੁੰਦੀ ਅੜਿਆ ਗੱਡਾ ਕੱਢਣਾ ਚਾਹੀਦਾ। ਜਾਂ ਤਾਂ ਬਾਕੀ ਇੱਥੋਂ ਵੀ ਹੁਣ ਪੂਰਾ ਕਰ ਦੇਵੇ, ਜਾਂ ਤਾਂ ਬਾਕੀ ਇੱਥੋਂ ਵੀ ਹੁਣ ਪੂਰਾ ਕਰ ਦੇਵੇ। ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ, ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ।
ਕਹਿੰਦੀ ਸਿਨਮੇ ਜਾਣਾ, ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆਂ ਨੀ। ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆਂ ਨੀ। ਪੱਚੀ ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ। ਪੂਰੇ ਪੱਚੀ ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ। ਖਤਮ ਹੋਈ ਜਦ, ਖਤਮ ਹੋਈ ਜਦ, ਉਹ ਖਤਮ ਹੋਈ ਜਦ।
ਓਹੋ, ਕੀ ਖਤਮ ਹੋਈ?
ਉਹ ਜਿਹੜੀ ਦੇਖਣ ਗਏ ਸੀਗੇ, ਮੈਨੂੰ ਕਹਿੰਦੀ ਨਾ, ਪਹਿਲਾਂ ਮੈਨੂੰ ਕਹਿੰਦੀ ਪਹਿਲਾਂ ਮੈਨੂੰ ਕਹਿ ਪਤਾ ਭਾਬੀ, ਪਹਿਲਾਂ ਮੈਨੂੰ ਉਹ ਕੀ ਕਹਿੰਦੀ ਸੀ?
ਕੀ ਦੇਖਣ ਗਏ ਸੀ? ਮੈਨੂੰ ਨਹੀਂ ਪਤਾ, ਤੂੰ ਦੱਸ।
ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਮੇਰੇ ਨੇੜੇ ਬੈਠ ਕੇ ਮੈਨੂੰ ਕਹਿੰਦੀ ਹੌਲੀ ਦੇ ਕੇ, ਪਹਿਲਾਂ ਪਤਾ ਪਹਿਲਾਂ ਮੈਨੂੰ ਕੀ ਕਹਿੰਦੀ ਸੀ ਉਹ?
ਹਾਂ, ਦੱਸ ਕੀ ਕਹਿੰਦੀ ਸੀ?
ਪਹਿਲਾਂ ਨਾ ਮੇਰੇ ਨੇੜੇ ਬੈਠ ਕੇ ਮੈਨੂੰ ਕਹਿੰਦੀ ਕੰਨ ਨੇੜੇ ਨੂੰ ਕਰੀ, ਫਿਰ ਮੇਰੇ ਕੰਨ ਵਿੱਚ ਹੌਲੀ ਦੇ ਕੇ ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਭਾਬੀ ਪਤਾ ਪਹਿਲਾਂ ਮੈਨੂੰ ਕੀ ਕਹਿੰਦੀ ਸੀ ਉਹ?
ਹੁਣ ਦੱਸ ਵੀ ਦੇ ਕੀ ਕਹਿੰਦੀ ਸੀ?
ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਆ ਤੈਨੂੰ ਜਿਉਣੇ ਮੋੜ ਵਾਲਾ ਚਤਰਾ ਦਿਖਾ ਕੇ ਜਾਵਾਂ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। ਦਸਾਂ ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਭਾਬੀ ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। ਦਸਾਂ ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ ਸੀ।
ਸੋਚਿਆ ਹੋਣਾ ਦਿਉਰਾ ਤੂੰ ਅੱਜ ਬੁਰਕੀ ਲੱਭੀ ਵੇ। ਸੋਚਿਆ ਹੋਣਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ। ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ। ਤੂੰ ਤਾਂ ਖੱਜਾ ਕਰਕੇ ਕਰਦੀ ਬੱਲੇ ਬੱਲੇ ਵੇ, ਤੂੰ ਤਾਂ ਖੱਜਾ ਕਰਕੇ ਕਰਦੀ ਬੱਲੇ ਬੱਲੇ ਵੇ। ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ, ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ।
ਪੱਲੇ ਕੀ ਪਾਉਣਾ ਸੀ ਮਗਰੋਂ ਕੱਲਿਆਂ ਛੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ। ਉਹ ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ, ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ। ਕਰਤੀ ਕਰ ਤੇਰਾ ਦਿਓਰ ਭਾਬੀ ਪੈਦਲ ਆਇਆ ਨੀ, ਕਰਤੀ ਕਰ ਤੇਰਾ ਦਿਓਰ ਭਾਬੀ ਪੈਦਲ ਆਇਆ ਨੀ।